ਤੇ ਇੰਨੀ ਅੱਛਾ ਹੀ ਰਿਹਾ, ਬਹੁਤ ਅੱਛਾ ਰਿਹਾ। ਮੈਂ ਬਾਕੀ ਜ਼ਿਲ੍ਹਿਆਂ ਦੀਆਂ ਫੋਟੋਆਂ ਵੀ ਦੇਖਦਾ ਰਿਹਾ, ਉਹਨਾਂ ਨੂੰ ਆਪਣਾ ਧਰਨੇ ਦੇ ਵਿੱਚ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਉਹਨਾਂ ਨੇ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਆਫ ਇੰਡੀਆ ਬਣਨਾ ਹੀ ਬਣਨਾ ਹੈ। ਜੇ ਭਗਤ ਸਿੰਘ ਹੋਣੀ, ਸ਼ਹੀਦ ਕਰਤਾਰ ਸਿੰਘ ਹੋਣੀ, ਸ਼ਹੀਦ ਸਾਹਿਬ ਸਰਾਭੇ ਹੋਣੀ, ਇਹ ਲੋਕ ਸਾਰੇ ਗੱਲਾਂ ਸੋਚ ਲੈਂਦੇ ਵੀ ਅਸੀਂ ਤਾਂ 4-5 ਹਜ਼ਾਰ ਸਾਨੇ ਮਰ ਚ ਸ਼ਾਮਲ ਹੋ ਜਾਈਏ, ਕਿਉਂ ਮਰਨਾ ਸਾਨੇ? ਤਾਂ ਦੋਸਤੋ, ਆਪਣਾ ਦੇਸ਼ ਹਿੰਦੁਸਤਾਨ ਅੱਜ ਆਜ਼ਾਦ ਨਹੀਂ ਹੁੰਦਾ ਤਾ। ਇਸ ਲਈ ਦੋਸਤੋ, ਆਮ ਆਦਮੀ ਪਾਰਟੀ ਦੇ ਵਰਕਰੋ, ਅਗਰ ਤੁਸੀਂ ਪਾਰਟੀ ਨੂੰ ਤਿਣਕੇ ਤਿਣਕਾ ਕਰਕੇ ਇੰਨਾ ਨਾ ਸੰਭਾਲਦੇ, ਤੁਹਾਡੀ ਆਹ ਸਰਕਾਰ ਜੋ ਪੰਜਾਬ ਦੇ ਵਿੱਚ 92 ਐਮਐਲਏ ਆਏ ਨੇ, ਇਹ ਕਦੇ ਨਹੀਂ ਆ ਸਕਦੀ ਸੀ। ਜ਼ਿੰਦਗੀ ਇੱਕ ਸੰਘਰਸ਼ ਸਮਝ ਕੇ ਚੱਲੋਗੇ, ਮੇਰੀ ਗੱਲ ਇਹ ਦਿਮਾਗ 'ਚ ਪਾ ਲਿਓ, ਜ਼ਿੰਦਗੀ ਨੂੰ ਇੱਕ ਸੰਘਰਸ਼ ਸਮਝ ਕੇ ਚੱਲੋਗੇ ਤਾਂ ਰੱਬ ਦੇ ਹੁਕਮ ਨਾਲ ਦਰਦੀ ਅੰਕਲ ਦੀ ਦੇਖੋ, ਤੁਹਾਨੇ ਕਵਿਤਾ ਸੁਣੀ ਹੋਊਗੀ ਤਾਂ ਬੜੀ ਅੱਛੀ।
ਡੀਸੀ ਦਫ਼ਤਰ ਅੱਗੇ ਜਿਹੜਾ ਹੈਗਾ ਭੁੱਖ ਹੜਤਾਲ ਰੱਖੀ ਸੀ, ਸਵੇਰ ਤੋਂ ਬੈਠੇ ਹੋ ਇੱਥੇ, ਧਰਨਾ ਵੀ ਦਿੱਤਾ ਗਿਆ, ਕਿਸ ਸੰਬੰਧ ਦੇ ਵਿੱਚ ਧਰਨਾ ਦਿੱਤਾ ਗਿਆ ਇਹ?
ਸ਼ੁਰੂ ਕਰਦਾ ਹੈ ਰੱਬ ਦੇ ਨਾਮ ਤੇ ਜੋ ਆਪਣਾ ਸਭ ਦਾ ਪਾਲਣਹਾਰ ਹੈ। ਦੋਸਤੋ, ਮਾਫ ਕਰਿਓ, ਇਹ ਧਰਨਾ ਨਹੀਂ ਥਾ, ਇਹ ਆਪਣਾ ਨਾ ਅਨਸ਼ਨ ਕੀਤਾ, ਜਿਹਨੂੰ ਕਹਿੰਦੇ ਆ ਭੁੱਖ ਹੜਤਾਲ। ਇਹ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜੋ ਤੁਹਾਨੂੰ ਪਤਾ ਹੋਊਗਾ, ਨਜਾਇਜ਼ ਤੌਰ ਤੇ ਮੋਦੀ ਸਰਕਾਰ ਨੇ ਉਹਨਾਂ ਨੂੰ ਕਾਫੀ ਦੇਰ ਤੋਂ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ। ਉਹਦੇ ਲਈ ਅਸੀਂ ਅਨਸ਼ਨ ਕੀਤਾ ਤਾਂ ਮੁਸਲਮਾਨਾਂ ਦੇ ਰੋਜ਼ੇ ਤੇ ਅੱਜ ਪਹਿਲੇ ਰੱਖੇ ਹੋਏ ਤੇ ਬਾਕੀ ਲੋਕਾਂ ਨੇ ਸਾਰਿਆਂ ਨੇ ਬਹੁਤ ਬਹੁਤ ਖੁਸ਼ੀ ਦਾ ਮਾਹੌਲ ਥਾ ਕਿ 10 ਵਜੇ ਦੇ ਸੁਬਾਹ ਦੇ ਲੋਕ ਇੱਥੇ ਆਏ ਹੋਏ। ਔਰ ਤੁਹਾਨੂੰ ਦੇਖਿਆ ਹੋਊ, ਅਸੀਂ ਰੋਜ਼ੇ ਤੋਂ ਘੰਟਾ ਡੇਢ ਘੰਟਾ ਪਹਿਲਾਂ ਅਜ਼ਾਨ ਦਾ ਟਾਈਮ ਹੈ ਤਾਂ ਮਾਫੀ ਬੰਦ ਕੀਤਾ ਮਾਈਕ ਤੇ 5-5 ਘੰਟੇ ਲੋਕ ਭੁੱਖੇ ਪਿਆਸੇ ਬੈਠੇ ਰਹੇ ਨੇ ਇੱਥੇ। ਤੇ ਲੋਕਾਂ ਨੇ ਜੋ ਕੇਜਰੀਵਾਲ ਸਾਹਿਬ ਲਈ ਆਪਣਾ ਪਿਆਰ ਜਤਾਇਆ ਹੈ, ਉਹਦਾ ਬਹੁਤ ਬਹੁਤ ਧੰਨਵਾਦ। ਕਿ ਸੈਂਟਰ ਗਵਰਨਮੈਂਟ ਜਿਹੜੀ ਹੈਗੀ, ਮੋਦੀ ਸਰਕਾਰ, ਉਹਦੇ ਖਿਲਾਫ ਧਰਨਾ ਥਾ ਕਿ ਜਿਨ੍ਹਾਂ ਨੇ ਕਹਿ ਲਓ ਗੱਲ ਮੇਰੀ ਕਿਸੇ ਤਰ੍ਹਾਂ ਦਾ ਕੋਈ ਕਸੂਰ ਨਾ ਹੋਣ ਦੇ ਕਾਰਨ ਵੀ ਏਡੇ ਬੜੇ ਪੂਰੇ ਇੰਡੀਆ ਦੀ ਮਸ਼ਹੂਰ ਹਸਤੀ, ਮੁੱਖ ਮੰਤਰੀ, ਪੂਰੇ ਇੰਡੀਆ ਦਾ ਪ੍ਰਭਾਵੀ ਮੁੱਖ ਮੰਤਰੀ, ਇੱਕ ਮਸ਼ਹੂਰ ਮੁੱਖ ਮੰਤਰੀ, ਇੱਕ ਇਮਾਨਦਾਰ ਮੁੱਖ ਮੰਤਰੀ ਜਿਹੜਾ ਉਹਨਾਂ ਨੂੰ ਜੇਲ੍ਹ 'ਚ ਦਿੱਤਾ ਹੋਇਆ ਹੈ, ਉਹਦੇ ਪ੍ਰੋਟੈਸਟ ਦੇ ਵਿੱਚ ਅਸੀਂ ਅੱਜ ਇੱਥੇ ਬੈਠੇ ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਮੀਡੀਆ।
ਕਿ ਜਿਹੜਾ ਅੱਜ ਇਹ ਭੁੱਖ ਹੜਤਾਲ ਕੀਤੀ ਗਈ ਆ, ਸਾਰੇ ਪੰਜਾਬ 'ਚ ਕੀਤੀ ਗਈ ਆ, ਇਸ ਭੁੱਖ ਹੜਤਾਲ ਦੇ ਨਾਲ ਸੈਂਟਰ ਗਵਰਨਮੈਂਟ ਦੇ ਕੰਨ ਤੇ ਜੂੰ ਸਰਕੂਗੀ ਵੀ ਕੇਜਰੀਵਾਲ ਸਾਹਿਬ ਦੀ ਰਿਹਾਈ ਹੋਊਗੀ ਜਾਂ ਉਹਦੇ ਵਿੱਚ ਕੋਈ ਉਹਨਾਂ ਨੂੰ ਰਿਆਇਤ ਦਿੱਤੀ ਜਾਊਗੀ?
ਦੋਸਤੋ ਦੇਖੋ, ਕੋਈ ਵੀ ਪ੍ਰੋਟੈਸਟ ਹੈ, ਮੈਂ ਪਹਿਲਾਂ ਵੀ ਸਟੇਜ ਤੇ ਹੀ ਪਹਿਲਾਂ ਬੋਲ ਕੇ ਆਇਆ ਵੀ ਅਗਰ ਬੰਦਾ ਜਿਵੇਂ ਦੇਸ਼ ਆਜ਼ਾਦ ਹੋਇਆ, ਦੇਸ਼ ਦੀ ਜਿਹੜੀ ਆਜ਼ਾਦੀ ਹੋਈ ਸੀ, ਪਹਿਲੇ ਲੱਖਾਂ ਬੰਦਾ ਨਹੀਂ ਸੜਕਾਂ ਤੇ ਉਤਰਿਆ ਥਾ, ਇੱਕ ਤੋਂ ਦੋ, ਦੋ ਤੋਂ ਸੈਂਕੜੇ, ਸੈਂਕੜੇ ਤੋਂ ਹਜ਼ਾਰਾਂ ਬੰਦੇ ਇਕੱਠੇ ਹੋਏ ਗਏ। ਸਾਡਾ ਜਿਹੜਾ ਅਨਸ਼ਨ ਦਾ ਕੰਮ ਥਾ, ਇਹਦੇ ਵਿੱਚ ਲੋਕਾਂ ਪਰ ਵੀ ਅਸਰ ਪੈਂਦਾ ਹੈ ਵੀ ਇਹ ਲੋਕ ਸਹੀ ਨੇ, ਲੋਕਾਂ ਪਰ ਵੀ ਇਹ ਲੋਕ ਅਸਰ ਪੈਂਦਾ ਹੈ, ਕੋਰਟਾਂ ਦੇ ਉੱਪਰ, ਜੁਡੀਸ਼ੀਅਲ ਪਰ ਵੀ ਇਹ ਗੱਲ ਦਾ ਕਮ ਸੇ ਕਮ ਇਫੈਕਟ ਪੈਂਦਾ ਹੈ। ਤੇ ਪੋਲੀਟੀਸ਼ੀਅਨ ਦਾ ਤੁਹਾਨੂੰ ਹਾਲਾਤ ਪਤਾ ਹੀ ਹੈ ਮੋਦੀ ਸਰਕਾਰ ਦੇ, ਉਹਨਾਂ ਦੇ ਕੰਨਾਂ ਤੇ ਤਾਂ ਜੂੰ ਨਹੀਂ ਰਿੰਗਣੀ। ਸਾਨੂੰ ਉਮੀਦ ਹੈ ਆਪਣੇ ਰੱਬ ਪਰ, ਜਿਹਨੇ ਆਪਾਂ ਨੂੰ ਪੈਦਾ ਕੀਤਾ ਹੈ, ਔਰ ਉਮੀਦ ਹੈ ਹਿੰਦੁਸਤਾਨ ਦੀ ਜੁਡੀਸ਼ੀਅਲ ਪਰ, ਔਰ ਉਮੀਦ ਹੈ ਜਿਹੜੀ ਜਨਤਾ ਹਿੰਦੁਸਤਾਨ ਦੀ, ਦੇਖਦਾ ਇੱਕ ਦਿਨ ਦੇਸ਼ ਤੋਂ ਆਜ਼ਾਦੀ ਜ਼ਰੂਰ ਲੈ ਕੇ।
ਕਿੰਨਾ ਚਿਰ ਰੋਸ ਮੁਜ਼ਾਹਰੇ ਕਰਦੇ ਰਹੋਗੇ ਜੀ?
ਹਾਂ।
ਕਿੰਨਾ ਚਿਰ ਰੋਸ ਮੁਜ਼ਾਹਰੇ ਹੋਣਗੇ ਇਹ?
ਇਹ ਸਰ, ਪਾਰਟੀ ਦਾ ਜੋ ਹੁਕਮ ਹੋਗਾ ਸਾਨੂੰ, ਉਹਦੇ ਮੁਤਾਬਕ ਸਰ ਅਸੀਂ ਜ਼ਰੂਰ ਜਿਸ ਤਰ੍ਹਾਂ ਕਰਦੇ ਆ, ਜਿਸ ਤਰ੍ਹਾਂ ਅੱਗੇ ਹੁਣ ਇਲੈਕਸ਼ਨ ਆ ਰਹੇ ਆ, ਇਲੈਕਸ਼ਨ ਦੇ ਵਿੱਚ ਇਹ ਤਾਂ ਕਹਿ ਲਓ ਗੱਲ ਚੱਲਦਾ ਹੀ ਰਹਿਣਾ ਹੈ। ਬਾਕੀ ਮੈਂ ਦੋਸਤਾਂ ਨੂੰ ਇਹੀ, ਲੋਕਾਂ ਨੂੰ ਬੇਨਤੀ ਕਰਦਾ, ਆਪਣੇ ਪੰਜਾਬ ਦੇ ਵਿੱਚ ਜੂਨ 'ਚ ਇਲੈਕਸ਼ਨ ਹੈ ਤੇ ਇਸ ਤਰ੍ਹਾਂ ਸਾਡਾ ਸਾਥ ਦੇਵੋ, ਪੰਜਾਬ ਨੂੰ ਖੁਸ਼ਹਾਲੀ, 13 ਦੇ 13 ਸੀਟਾਂ ਆਪਾਂ ਜਿੱਤੀਏ ਔਰ ਸੰਸਦ ਦੇ ਵਿੱਚ ਜਿਵੇਂ ਭਗਵੰਤ ਮਾਨ ਸਾਹਿਬ ਬੋਲਦੇ ਥੇ ਔਰ ਸੰਜੇ ਸਿੰਘ ਬੋਲਦੇ ਥੇ, ਦੋ ਹੀ ਬੰਦੇ ਸੰਸਦ 'ਚ ਗੱਜਦੇ ਥੇ, ਇਸ ਤਰ੍ਹਾਂ ਆਪਾਂ ਸੰਸਦ 'ਚ ਗਰਜੀਏ ਔਰ ਆਮ ਆਦਮੀ ਪਾਰਟੀ ਦੀ, ਆਮ ਲੋਕਾਂ ਦੀ ਆਵਾਜ਼ ਬੁਲੰਦ ਕਰੀਏ। ਇੰਨੀਆਂ ਬਾਤਾਂ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਪਾਰਟੀ ਨੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਅੱਜ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਧਰਨੇ ਦਿੱਤੇ ਨੇ। ਇਸ ਤਹਿਤ ਸਾਡੇ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਸਵੇਰ 11 ਵਜੇ ਤੋਂ ਲੈ ਕੇ 5 ਵਜੇ ਤੱਕ ਜਿਹੜਾ ਧਰਨਾ ਦਿੱਤਾ ਗਿਆ, ਕਿਉਂਕਿ ਇਸ ਮੋਦੀ ਸਰਕਾਰ ਨੇ ਧੱਕੇ ਦੇ ਨਾਲ, ਨਜਾਇਜ਼ ਤਰੀਕੇ ਦੇ ਨਾਲ ਸਾਡੇ ਲੀਡਰ ਸਾਹਿਬਾਨਾਂ ਨੂੰ ਦਿੱਲੀ ਦਾ ਨੂੰ ਅੰਦਰ ਕੀਤਾ ਗਿਆ ਤੇ ਉਸ ਸਬੰਧ ਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਵੀ ਕੀਤਾ ਹੈ, ਧਰਨਾ ਵੀ ਦਿੱਤਾ ਹੈ ਅਤੇ ਭੁੱਖ ਹੜਤਾਲ ਵੀ ਕੀਤੀ ਹੈ। ਅਸੀਂ ਅਰਦਾਸ ਵੀ ਕੀਤੀ ਹੈ ਕਿ ਹੇ ਵਾਹਿਗੁਰੂ, ਜਦੋਂ ਬੰਦੇ ਮਤਲਬ ਕਿ ਇਹਨਾਂ ਨੂੰ ਨਜਾਇਜ਼ ਢੰਗ ਦੇ ਨਾਲ ਅੰਦਰ ਕੀਤਾ ਗਿਆ ਹੈ, ਉਹ ਜਲਦੀ ਹੀ ਸਲੇਖਾਂ ਤੋਂ ਬਾਹਰ ਆਉਣਗੇ। ਉਹ ਜਿਵੇਂ ਸੰਜੇ ਸਿੰਘ ਜੀ ਪਹਿਲਾਂ ਆਏ ਨੇ, ਉਹ ਇਹਨਾਂ ਦੇ ਝੂਠੇ ਪਰਚੇ ਪਾ ਕੇ ਈਡੀ ਨੂੰ ਮੂਹਰੇ ਕਰਕੇ ਇਹਨਾਂ ਨੇ ਜਿਹੜਾ ਹੈਗਾ ਵੋਟਾਂ ਤੋਂ ਦੂਰ ਰੱਖਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਇਹੀ ਸਾਡਾ ਧਰਨਾ।
ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਹੜੇ ਕਿ ਇੱਕ ਸੋਚ ਨੇ, ਉਹ ਉਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਗਲਤ ਝੂਠੇ ਤਰੀਕੇ ਦੇ ਨਾਲ ਇੱਕ ਛਲ ਕਪਟ ਕਰਕੇ ਇੱਕ ਘੁਟਾਲੇ ਦੇ ਵਿੱਚ ਫਸਾਇਆ ਗਿਆ ਹੈ, ਜਿਹੜੇ ਬੇਵਜ੍ਹਾ ਹੈ, ਜਿਸ ਨੂੰ ਕਾਨੂੰਨ ਵੀ ਮੰਨਦਾ ਹੈ ਵੀ ਇਹਦਾ ਕੋਈ ਕਸੂਰ ਨਹੀਂ ਹੈ, ਬਗੈਰ ਸਬੂਤਾਂ ਤੋਂ ਅੰਦਰ ਕੀਤਾ ਹੋਇਆ ਹੈ। ਉਸ ਦੇ ਸਬੰਧ ਦੇ ਵਿੱਚ ਉਹਨਾਂ ਦੀ ਰਿਹਾਈ ਲਈ ਔਰ ਉਹਨਾਂ ਦੀ ਸਿਹਤਯਾਬੀ ਲਈ ਅੱਜ ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ ਸਾਡੇ ਸਾਰੇ ਲੀਡਰ ਸਾਹਿਬਾਨਾਂ ਤੇ ਵਰਕਰ ਸਾਹਿਬਾਨਾਂ ਨੇ ਜਿਹੜਾ ਵਰਤ ਰੱਖਿਆ ਹੈ ਔਰ ਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਉਹਨਾਂ ਦੀ ਸਿਹਤ ਤੰਦਰੁਸਤ ਤੇ ਉਹ ਜਲਦੀ ਬਾਹਰ ਆਉਣ।